ਕਰ ਕਰ ਗੱਲਾਂ ਹੁੰਦੀਆਂ ਨੇ ਅੱਜ ਕੱਲ ਸਵਰਾਜ ਦੀਆਂ, ਲਾਲ ਟਮਾਟੀ ਵਿੱਚ ਮੋਹਾਲੀ ਬਣੇ ਸਵਰਾਜ ਦੀਆਂ। ਲਓ ਵੀ ਸੱਜਣੋ, ਅੱਜ ਤੁਹਾਡੇ ਵਾਸਤੇ ਸਵਰਾਜ ਲੈ ਕੇ ਆਇਆ। ਘੱਟੋ ਘੱਟ 9 ਸਵਰਾਜ ਹੋਣਗੇ, 4 ਹੋਰ ਟਰੈਕਟਰ ਹੋਣਗੇ। ਪਿੰਡ ਕੱਲੋ, ਜ਼ਿਲ੍ਹਾ ਮਾਨਸਾ, ਤੇ ਮੈਂ ਆਇਆ ਹੋਇਆ ਬਾਈ ਮੰਗਲਦੀਪ ਕੋਲੇ। ਕੀ ਹਾਲ ਬਾਈ?
ਵਧੀਆ ਬਾਈ। ਹੋਰ ਠੀਕ ਹੋ ਬਾਈ ਧਰਮੇ?
ਤੇ ਵਧੀਆ ਵਧੀਆ। ਤੇ ਬਾਈ ਕੰਮ ਕਦੋਂ ਦਾ ਤੁਸੀਂ ਇਹ ਲਾਈਨ ਦੇ ਵਿੱਚ?
ਆਪਾਂ 2016 ਚ ਇਹ ਲਾਈਨ ਚ ਆਏ ਸੀ ਬਾਈ। ਹਾਂ, ਇੱਕ ਅੱਧਾ ਟਰੈਕਟਰ ਲੈਂਦੇ ਸੀਗੇ।
2016 ਚ।
ਉਹ ਤੋਂ ਬਾਅਦ ਆਪਾਂ 6 ਮਹੀਨੇ ਇੱਕ ਅੱਧਾ ਟਰੈਕਟਰ, ਇੱਕ ਅੱਧਾ ਟਰੈਕਟਰ ਚੱਲਦਾ।
ਠੀਕ ਹੈ,
ਉਹ ਤੋਂ ਬਾਅਦ ਫਿਰ ਆਪਾਂ ਮਤਲਬ ਕੰਮ ਬੜਾ ਕਰ ਲਿਆ।
ਵੱਡੇ ਕਰ ਲਏ।
ਹਾਂ
ਅੱਜ ਜਿਹੜੀ ਮਤਲਬ ਨੌਜਵਾਨਾਂ ਦੀ ਧੜਕਣ ਕਹਿ ਦਿੰਦੇ ਨੇ, ਸਵਰਾਜ 855 ਹਨਾ,
ਹਾਂ, ਸਵਰਾਜ। ਸਵਰਾਜ ਬਾਈ ਇਕੱਲੇ ਨੌਜਵਾਨਾਂ ਦੀ ਨਹੀਂ, ਮੇਰੀ ਵੀ ਹੈ।
ਤੇਰੀ ਵੀ ਆ।
ਸਵਰਾਜ ਤਾਂ ਮੈਥੋਂ ਯਾਰ ਤੂੰ 2000 ਤੋਂ ਲੈ ਕੇ 24 ਤੱਕ ਜਿਹੜਾ ਮਰਜ਼ੀ ਲੈ ਲੈ।
ਫਿਰ ਆਪਾਂ ਇਹ ਤੋਂ ਸਟਾਰਟ ਕਰਦੇ।
ਹਾਂ, ਇਹ 2024 ਮਾਡਲ ਆ ਬਾਈ,
2024 ਮਾਡਲ ਹੈ, ਟਾਇਰ ਤਾਂ ਜਮਾ ਚਾਰੇ ਨਵੇਂ ਨੇ।
ਜਮਾ ਨਵੇਂ ਬਾਈ, ਹਜੇ ਕਾਪੀ ਵੀ ਨਹੀਂ ਬਣੀ ਬਾਈ, ਬਿੱਲ ਵੀ ਨਹੀਂ ਕੱਟੇ। ਅਗਲਾ ਕਹਿੰਦਾ ਕਾਪੀ ਨਹੀਂ ਬਣੀ, ਬਿੱਲ ਵੀ ਨਹੀਂ ਕੱਟੇ।
ਮਤਲਬ ਜਿਹੜਾ ਸੱਜਣ ਲਊਗਾ ਉਹੀ ਫਸਟ ਓਨਰ ਹੋ।
ਹਾਂ, ਕਾਪੀ ਅਗਲੇ ਦੇ ਨਾਂ ਤੇ ਬਣਵਾ ਕੇ ਨੇ। ਹਾਂ, ਉਹ ਫਸਟ ਓਨਰ ਬਣੂ ਬਾਈ।
ਠੀਕ ਹੈ।
ਹਾਂ, ਇਹ 125 ਘੰਟਾ ਚੱਲਿਆ ਬਾਈ।
ਚੱਲਿਆ ਕਿੰਨਾ ਹੋਇਆ ਬਈ ਇਹ? ਸਿਰਫ?
ਹਾਂ,
ਇਹਦਾ ਮਤਲਬ ਸੁੱਖਾਂ ਹੀ ਪੂਰੀਆਂ ਕਰੀਆਂ ਨੇ ਹਨਾ।
ਸੱਖੇ ਪੂਰੀ ਕਰੇ, ਸੁੱਖਾਂ ਵੀ ਨਹੀਂ ਕਰੀਆਂ ਬਾਈ ਬਸ।
ਹਾਂ, ਮਤਲਬ ਰਿਸ਼ਤੇਦਾਰੀਆਂ ਦੇ ਗੇੜੇ ਜਾਂ ਲੱਡੂਆਂ ਦੇ ਡੱਬੀ ਵੰਡੇ ਹੋਏ ਨੇ ਇਹ ਟਰੈਕਟਰ ਦੇ ਤਾਂ।
ਹਾਂ ਹਾਂ,
ਤੇ ਹੁਣ ਜੇ ਆਪਾਂ ਇਹਦੇ ਰੇਟ ਤੇ ਆ ਜਾਈਏ,
ਰੇਟ ਆਪਾਂ ਨੈਟ ਫਿੱਟ 7.5 ਲੱਖ ਰੁਪਏ ਦਾ ਟਰੈਕਟਰ ਦੇਵਾਂਗੇ ਬਾਈ। ਹਾਂ, ਇੱਕ ਧਰਮੀ ਗੱਲ ਕੀ ਹੈ ਨਾ ਬਾਈ, ਅਗਲਾ ਕਈ ਵਾਰੀ ਉਲਝ ਜਾਂਦਾ, ਹਾਈ ਲੋ ਵਾਲਾ ਟਰੈਕਟਰ ਹੈ।
7.5 ਲੱਖ ਰੁਪਏ ਦਾ, 2 ਸਪੀਡ ਹੈ, 2 ਸਪੀਡ ਹੈ।
ਹਾਂ, 2 ਸਪੀਡ, ਕਈ ਵਾਰੀ ਮਿੱਟੀ ਮੁੱਟੀ ਦੇ ਬੰਦੇ ਦੇ ਵਿੱਚ ਸੱਜਣਾ ਦੀ।
ਹਾਂ, ਇਹ ਪਾਵਰ ਸਟੀਅਰਿੰਗ 'ਚ ਹੀ ਹੈ ਨਾ ਬਈ?
ਪਾਵਰ ਚ ਬਾਈ, 16 ਦੇ ਟਾਇਰਾਂ ਵਾਲਾ।
ਹਾਂ, 16 ਦੇ ਟਾਇਰਾਂ 'ਚ 7.5 'ਚ ਆਪਾਂ ਦਵਾਂਗੇ,
ਹਾਂ, ਨਵੀਂ 16 ਕਾਪੀ 7.5 ਲੱਖ ਦੇ ਵਿੱਚ ਹੀ ਕਾਪੀ ਬਣਾ ਕੇ ਦੇਵਾਂਗੇ।
ਵਿੱਚ ਹੀ ਨਾ ਕਰਾ ਕੇ ਦਵਾਂਗੇ।
ਹਾਂ, ਨਾ ਕਰਾ ਕੇ।
ਤੇ ਜਿਹੜਾ ਇੱਧਰ ਖੜਾ ਬਈ ਆਹ
ਇਹ 2022 ਮਾਡਲ ਹੈ, 3 ਸਪੀਡ ਆ ਬਾਈ।
2022 3 ਸਪੀਡ,
ਇਹ 11 1200 ਘੰਟਾ ਜੈਨੂਅਨ ਚੱਲਿਆ ਬਾਈ।
ਠੀਕ ਆ। ਮਤਲਬ ਪੰਪ ਦੂਜੇ
ਟਰੈਕਟਰ ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਹੈ।
ਬਾਕੀ ਆਪਣੇ ਰੰਗ ਪੇਂਟ ਦੀ ਫੁੱਲ ਜ਼ਿੰਮੇਵਾਰੀ ਹੋਊ, ਜਿਹੜੀ ਚੀਜ਼ ਉਹ ਦੱਸ ਕੇ ਦੇਵਾਂਗੇ।
ਹਾਂ,
ਇਹਦੇ ਟਰੈਕਟਰ ਤੇ ਆ ਕੇ ਕਿਤੇ ਵੀ ਬੰਦਾ ਕਲਮ ਸਾਬਤ ਕਰਦੇ ਯਾਰ, ਆਪਦਾ ਤੇਲ ਦਾ ਖਰਚਾ ਆ ਕੇ ਲੈ ਕੇ ਬਾਕੀ।
ਆ ਇੱਥੇ ਸਬੂਤ ਵੀ ਪਿਆ ਬਾਈ, ਜਿੱਥੋਂ ਰੰਗ ਲਿਆ ਹੋਇਆ ਪੰਪ ਤੋਂ ਉੱਥੋਂ ਲਿਆ ਹੀ ਹੋਇਆ।
ਹਾਂ, ਉਵੇਂ ਪਈ ਹੈ ਬਾਈ।
ਠੀਕ ਆ, ਉੱਥੋਂ ਲਿਆ ਹੋਇਆ ਹੈਗਾ। ਤੇ ਇਹ ਕਿੰਨੇ ਦੀ?
ਯਾਰ ਰੰਗ ਪੇਂਟ ਤਾਂ ਬਾਹਲੀ ਦੂਰ ਦੀ ਗੱਲ ਹੈ ਤਾਂ ਮੈਂ ਜਿਹੜੇ ਟਰੈਕਟਰ ਆਪਾਂ ਨਵੇਂ ਕੋਈ 22 23 19 ਮਾਡਲ ਦਿਖਾਤਾ, ਕੋਈ ਬੰਦਾ ਪਾਲਸ਼ ਵੀ ਮਾਰੀ ਆ ਕੇ ਸਾਬਤ ਕਰਦੇ ਯਾਰ, ਫਿਰ ਵੀ ਆਪਦਾ ਤੇਲ ਦਾ ਖਰਚਾ ਲੈ ਕੇ ਮੁੜ ਜੇ।
ਹਾਂ,
ਹੋਰ ਦੱਸ।
ਬਾਈ ਨੇ ਦਿਲ ਖੁੱਲਾ ਕਰ ਲਿਆ।
ਹਾਂ, ਪਾਵਰ ਸਟੀਅਰਿੰਗ ਬਾਈ, ਡਬਲ ਡਿਸਟ੍ਰੀਬਿਊਟਰ, ਮਾਨਸਾ ਮਾਨਸਾ ਨੰਬਰ।
ਇਹ ਵੀ ਬਾਈ ਪਾਵਰ ਸਟੀਅਰਿੰਗ ਚ ਹੈ ਨਾ? ਠੀਕ ਆ। ਪੰਜਾਬ ਦਾ ਨੰਬਰ, ਮਾਨਸਾ। ਇਹਦਾ ਰੇਟ ਕੀ ਆ?
ਇਹਦਾ ਰੇਟ ਬਾਈ ਨੈਟ ਫਿੱਟ ਆਪਾਂ 7.25 ਲੱਖ ਰੁਪਏ ਦਾ ਟਰੈਕਟਰ ਦੇਵਾਂਗੇ।
7.25 ਦਾ। ਤੇ ਜਿਹੜਾ ਇੱਧਰ ਖੜਾ ਹੈਗਾ 855,
ਇਹ ਦੋਨੇ ਬਾਈ 2023 ਮਾਡਲ ਨੇ, ਸਕੇ ਭਰਾ ਨੇ, ਪੰਜਵੇਂ ਮਹੀਨੇ ਦੇ ਨੇ।
ਦੋਨੇ ਛਕੇ ਭਰਾ ਨੇ, ਪੰਜਵੇਂ ਮਹੀਨੇ ਦੇ।
ਹਾਂ, ਸੇਮ ਕੰਡੀਸ਼ਨ ਦੇ ਚੱਲੇ ਨੇ, ਬਸ ਇਹ 500 ਚੱਲਿਆ, ਇੱਕ 600 ਘੰਟਾ ਚੱਲਿਆ।
ਆ 500 ਚੱਲਿਆ, ਉਹ 600 ਚੱਲਿਆ।
ਹਾਂ, 600 ਘੰਟਾ ਚੱਲਿਆ।
ਇਹਦਾ ਰੇਟ ਕੀ ਹੈ?
ਇਹਦਾ ਆਪਾਂ ਨੈਟ ਫਿੱਟ ਬਾਈ ਦੋਨੇ ਟਰੈਕਟਰ 7.5 ਲੱਖ ਰੁਪਏ ਦੇ ਦੇਵਾਂਗੇ।
7.5 ਲੱਖ ਚ ਮਾਰਦਾਨ ਚੋਂ ਹੋ ਜੂਗਾ।
7.5 ਕਰ ਦਾਂਗੇ ਬਾਈ।
ਤੇ ਜਿਹੜਾ ਇੱਧਰ ਖੜਾ ਹੈਗਾ ਸਵਰਾਜ 855,
ਇਹ 2012 ਮਾਡਲ ਹੈ, ਇਹ ਵੀ ਮਾਨਸਾ ਨੰਬਰ ਹੈ।
ਮਾਨਸਾ ਦਾ ਨੰਬਰ ਹੈ,
ਟਾਇਰ ਇਹਦੇ 60 ਕੁ ਪੈਸੇ ਬਾਈ। ਇਹ ਆਪਾਂ ਨੈਟ ਫਿੱਟ ਟਰੈਕਟਰ ਦੇਣਾ 3.25 ਲੱਖ।
3.25 ਲੱਖ ਰੁਪਏ ਦਾ।
ਹਾਂ, ਰਿਵਰਸ ਪੀਟੀਓ ਵਾਲਾ, ਤੇਲ ਬ੍ਰੇਕਾਂ ਵਾਲਾ, ਕੱਲਾ ਸਾਦਾ, 12 ਮਾਡਲ ਹੈ।
ਕਿਆ ਸਾਦਾ ਸਟੀਅਰਿੰਗ ਚ?
ਬਾਕੀ ਮਿਊਜ਼ਿਕ ਮਾਈਕ ਸਿਸਟਮ ਜਿਹੜਾ ਲੱਗਿਆ ਨਾਲ ਉਹ ਨਹੀਂ।
ਠੀਕ ਆ। ਤੇ ਇਹ ਬਈ ਇੰਜਨ ਕਿਹੜਾ ਆ ਗਿਆ ਜੀ?
ਇੰਜਨ ਕ੍ਰਾਸ ਕਰ ਬਾਈ, ਕ੍ਰਾਸ ਕਰ ਇੰਜਨ ਹੈ।
ਕਿਰਲੋਸਕਰ ਇੰਜਨ ਚ ਆ ਗਿਆ ਹਨਾ। ਤੇ ਇਹਦਾ ਰੇਟ ਕੀ ਹੈ?
ਇਹਦਾ 3.25 ਲੱਖ ਰੁਪਏ ਦਾ ਦੇਣਾ ਬਾਈ, ਦੇਣਾ।
3.25 ਲੱਖ ਚ ਦੇਣਾ ਹੈਗਾ। ਤੇ ਜਿਹੜਾ ਇੱਧਰਲਾ
ਇਹ 2011 ਮਾਡਲ ਆ ਬਾਈ, ਕ੍ਰਾਸ ਕਰ ਇੰਜਨ ਹੈ।
ਕਿਰਲੋਸਕਰ ਇੰਜਨ ਹੈ, ਇਹ ਵੀ ਪਿਛਲੇ ਟਾਇਰ ਤਾਂ ਜਮੇ ਨਵੇਂ।
ਟਾਇਰ ਮਗਰਲੇ ਜਮਿਆ ਨਵੇਂ ਆ ਬਾਈ।
ਤੇ
ਮਗਰਾੜ ਦੇ ਹਲਕੇ ਫੁਲਕੇ ਪੇਂਟ ਨੇ, ਇੰਜਨ ਕਲੋਜ਼ ਕਰਾ ਗਿਆ ਇਹਦਾ। ਇਹ ਆਪਾਂ 3.5 ਲੱਖ ਰੁਪਏ ਦੀ ਡਿਮਾਂਡ।
ਮਾਮਾ ਕੱਲੇ ਮਗਰਾਟ ਹੋ 3.5 ਲੱਖ ਰੁਪਈਆ। ਤੇ ਜਿਹੜਾ ਇੱਧਰ ਆ ਗਿਆ ਜੌਂਡੀਅਰ 5210, 22 ਮਾਡਲ, ਸਿਸਟਮ ਵਗੈਰਾ ਚੰਗਾ ਲੱਗਦਾ ਹੈ,
2022 ਮਾਡਲ ਆ ਬਾਈ, ਚੌਥੇ ਪੰਜਵੇਂ ਮਹੀਨੇ ਦਾ ਟਰੈਕਟਰ ਹੈ। ਹਾਂ, ਸਾਰਾ ਬਾਈ ਉਵੇਂ ਸਮਾਨ, ਆਪਾਂ ਕੁਝ ਨਹੀਂ ਲਾਇਆ।
ਮਤਲਬ ਜਿਹੜਾ ਲੱਗਿਆ ਆ ਗਿਆ।
ਆਪਾਂ ਯਾਰ ਜਿਹੜਾ ਟਰੈਕਟਰ ਤੂੰ ਮੇਰੇ ਕੋਲੇ ਦੇਖ ਲਿਆ, ਦਿਖਾਵੇ ਖਾਤਰ ਕੁਝ ਵੀ ਨਹੀਂ ਲੱਗਿਆ ਹੋਣਾ।
ਠੀਕ ਹੈ, ਜਿਹੜਾ ਜਿਵੇਂ ਆ ਗਿਆ ਉਹ ਵੀ ਦੇ।
ਜਿਵੇਂ ਜੱਟ ਜ਼ਿਮੀਦਾਰ ਦੇ ਘਰੋਂ ਆ ਗਿਆ, ਉਵੇਂ ਹੀ ਦੇਣਾ ਆਪਾਂ।
ਠੀਕ ਹੈ, ਤੇ ਇਹ ਕਿੰਨਾ ਮਾਡਲ ਆ?
ਇਹ 2022 ਮਾਡਲ ਆ ਬਾਈ। ਹਾਂ, ਇਹ 1000 ਕੇ ਘੰਟਾ, 1000 ਕੇ ਘੰਟਾ ਚੱਲਿਆ ਬਾਈ।
2022 ਮਾਡਲ। ਇਹ ਕਿੰਨਾ ਕੁ ਚੱਲਿਆ ਹੋਇਆ? ਗ੍ਰੇ ਪ੍ਰੋ ਚ ਆਣਾ ਹੈ।
ਹਾਂ, ਗੇਅਰ ਪ੍ਰੋ ਚ ਆ ਗਿਆ।
ਗ੍ਰੇ, ਹਾਂ, ਗੇਅਰ ਪ੍ਰੋ ਚ।
ਹਾਂ ਹਾਂ, ਟਰੈਕਟਰ ਸਾਰੇ ਓਰੀਜਨਲ ਦੀ ਆਪਣੀ ਗਾਰੰਟੀ ਹੈ। ਇਹ ਆਪਾਂ ਟਰੈਕਟਰ ਨੈਟ ਫਿੱਟ ਦੇ ਦਾਂਗੇ 7.25 ਲੱਖ ਰੁਪਏ।
7.25 ਲੱਖ ਦਾ। ਜਿਹੜਾ ਆ ਗਿਆ ਨੀਲਾ,
ਇਹ 2000 ਮਾਡਲ ਆ ਬਾਈ, ਚਿੱਪ ਵਾਲੀ ਆਰਸੀ ਹੈ, ਮੋਗੇ ਦਾ ਨੰਬਰ ਹੈ।
ਮੋਗੇ ਦਾ ਨੰਬਰ ਹੈ।
ਹਾਂ, ਟਰੈਕਟਰ ਸਾਰਾ ਓਰੀਜਨਲ ਮੰਗੂਗਾ ਬਾਈ ਜਿੰਨਾ ਹੈਗਾ, ਮਤਲਬ ਮਾਡਲ ਦੇ ਹਿਸਾਬ ਨਾਲ ਜਿੰਨੀ ਕੁ ਕੰਡੀਸ਼ਨ ਆ ਧਰਮੇ ਹਨਾ, ਉਵੇਂ ਦਾ।
ਹਾਂ, ਉਹ ਅਗਲੇ ਦੇ ਸਾਹਮਣੇ ਹੈ ਨਾ
ਇਹ ਆਪਾਂ ਨੈਟ ਫਿੱਟ ਦੇਵਾਂਗੇ ਬਾਈ 2 ਲੱਖ ਰੁਪਏ ਦਾ, ਪੂਰੇ 2 ਲੱਖ ਦਾ ਟਰੈਕਟਰ ਦੇਵਾਂਗੇ, ਮਾੜਾ ਮੋਟਾ ਬਾਈ।
ਪੂਰੇ ਦਾ, ਉਹ ਵੀ ਹਲਕਾ ਫੁਲਕਾ ਮਾਨਤਾਨ ਹੋ ਜਾਊ ਹਨਾ। ਤੇ ਇੱਧਰ ਆ ਗਿਆ, ਇਹ ਕਿਹੜਾ ਹੈਗਾ?
ਇਹ 735 ਹੈ ਬਾਈ। ਇਹ ਪਹਿਲਾਂ ਬੰਦਿਆਂ ਨੇ ਮੋਡੀਫਾਈ ਕਰਾਇਆ ਸੀਗਾ।
735। ਹਾਂ
ਉਹ ਨਾ ਕੀ ਇਹਦਾ ਭੁਲੇਖਾ ਜਿਹਾ ਪੈ ਜਾਂਦਾ ਸੀਗਾ, ਇਹ ਤੇ ਨੀਲੀ ਜੀ ਉਹ ਲੱਗੀ ਹੋਈ ਸੀ ਫਿਲਮ, ਉੱਪਰ ਅਗਲਾ ਭੁਲੇਖਾ ਖਾ ਜਾਂਦਾ ਸੀ।
ਹਾਂ
ਅਗਲਾ ਪੁੱਛਦਾ ਕਈ ਵਾਰੀ, ਮੈਂ ਕਿਹਾ ਯਾਰ ਬੰਦਾ ਦੂਰੋਂ ਨੇੜੋਂ ਚੱਲ ਕੇ ਆ ਜੇ ਹਨਾ ਬਈ, ਅਗਲਾ ਕਹਿੰਦਾ ਯਾਰ 44 ਖੜਾ, ਪਰ ਟਰੈਕਟਰ ਇਹ 735 98 ਮਾਡਲ ਹੈ।
ਹਾਂ, ਘੋੜਾ ਬੰਪਰ ਲੱਗਿਆ। ਮੈਂ ਵੀ ਭੁਲੇਖਾ ਖਾ ਗਿਆ ਸੀ।
ਘੋੜਾ ਬੰਪਰ ਲੱਗਿਆ, ਕਨੋਪੀ ਕਨੂਪੀ ਡੈਕੜ ਵਗੈਰਾ ਸਾਰਾ ਕੁਝ ਨਾਲ ਆ।
ਸਾਰਾ ਕੁਝ ਲੱਗਿਆ ਯਾਰ।
ਮੂਹਰਲੇ ਰੇਡੀਅਲ BKT ਦੇ ਵੱਡੇ ਪਾਏ ਵੇ ਆ, ਮਗਰਲੇ ਘੱਟ ਨੇ ਬਾਈ ਟਾਇਰ ਇਹਦੇ, 35 40 ਕੁ ਪੈਸੇ ਨੇਗੇ ਗੁੱਡੀਅਰ ਦੇ 13 ਵਾਲੇ।
ਹਾਂ, ਕੰਡੀਸ਼ਨ ਪੱਖੋਂ, ਇੰਜਨ ਗੇਅਰ ਪੱਖੋਂ
ਇੰਜਨ ਵਿੱਚ ਪੂਰਾ ਓਕੇ ਦੀ ਰਿਪੋਰਟ ਆ ਬਾਈ, ਹਰਿਆਣਾ ਨੰਬਰ ਹੈ, ਟਰੈਕਟਰ ਸਾਰਾ ਓਰੀਜਨਲ ਹੈ। 1,55,000 ਦਾ ਟਰੈਕਟਰ ਦੇ ਦਾਂਗੇ ਬਾਈ ਆਪਾਂ ਸਾਰਾ ਸਮਾਨ ਸਮੇਤ, 1.5 ਲੱਖ ਦਾ ਦੇ ਦਾਂਗੇ।
ਡੇਢ ਚ ਦੇ ਦੇਂਗਾ, ਡੇਢ ਤੋਂ ਵੀ ਮਾਨਤਾਨ ਕਰ ਦੀ। ਠੀਕ ਹੈ, ਤੇ ਜਿਹੜਾ ਆ ਗਿਆ ਮਹਿੰਦਰਾ
ਇਹ 2015 ਮਾਡਲ ਆ ਬਾਈ, ਮਾਨਸਾ ਨੰਬਰ ਲਵਾ ਕੇ ਦੇਵਾਂਗੇ।
15 ਮਾਡਲ, ਮਾਨਸਾ ਨੰਬਰ ਲਵਾ ਕੇ ਦਵਾਂਗੇ।
ਹਾਂ, ਇਹ ਆਪਾਂ ਟਰੈਕਟਰ ਕੱਚਾ ਹੋਇਆ, ਪਹਿਲੀ ਗੱਲ ਤਾਂ ਆਪਾਂ ਹਰਿਆਣਾ ਲੈਂਦੇ ਨਹੀਂ ਬਾਈ।
ਠੀਕ ਹੈ, ਇਹ ਵਿੱਚ ਕੱਟਿਆ ਹੋਇਆ
ਇਹ ਕੱਟਿਆ ਹੋਇਆ, ਪਰ ਅਗਲੀ ਪਾਰਟੀ ਨਾਲ ਗੱਲ ਕਰੀਏ ਵੀ ਸਾਨੂੰ ਪੰਜਾਬ ਕਰਾ ਕੇ ਦੇ ਬਸ, ਠੀਕ ਆ।
ਬਸ। ਠੀਕ ਆ, ਆਪਾਂ ਮਤਲਬ ਪੰਜਾਬ ਨੰਬਰ ਕਹਿ ਕੇ ਦੇਣਾ ਮਤਲਬ।
ਆਪਾਂ ਅਗਲੇ, ਹਾਂ, ਮੂਹਰਲੇ ਟਾਇਰ ਨਾਲ ਦੇ 7 ਪੈਸੇ ਬਾਈ, ਮਗਰਲੇ ਜਮਾ ਨਵੇਂ। ਇਹ ਆਪਾਂ ਟਰੈਕਟਰ ਬਸ ਨੈਟ ਫਿੱਟ ਦੇ ਦਾਂਗੇ 2,70,000, 15 ਮਾਡਲ।
ਇਹਦਾ ਰੇਟ ਕੀ ਹੈ? 2,70,000, 15 ਮਾਡਲ। ਤੇ ਜਿਹੜਾ ਸੋਨਾਲੀਕਾ 50 ਵਾਲਾ,
ਇਹ ਵੀ 2015 ਮਾਡਲ ਆ ਬਾਈ, ਅਗਲੇ ਟਾਇਰ ਹਜੇ ਨਾਲ ਦੇ ਟਰੈਕਟਰ ਦੇ।
ਅਗਲੇ ਟਾਇਰ ਨਾਲ ਦੇ ਆ।
ਹਾਂ, PV 46 number ਹੈ ਤਰਨ ਤਾਰਨ ਦਾ ਬਾਈ। ਇਹਦੇ ਕੱਲੇ ਮਗਰਿਆੜ ਹਲਕੇ ਫੁਲਕੇ ਪੁਰਾਣੇ ਤਿਆਰ ਨੇ ਤਾਂ ਮੈਂ ਆਪਾਂ ਨਹੀਂ ਕਰਾਏ ਬਾਈ ਇਹ।
ਤੇ ਮੈਂ ਪਿੱਛੋਂ ਜ਼ਿਮੀਦਾਰ ਦੇ ਘਰੇ ਹੋਏ ਹੋਏ ਨੇ।
ਹਾਂ, ਉਵੇਂ ਜ਼ਿਮੀਦਾਰ ਨੇ ਕਿਸੇ ਵਪਾਰੀ ਭਾਈ ਤੋਂ ਲੈਤਾ ਹੋਵੇ ਨਾ ਵੀ, ਪੁਰਾਣੇ ਨੇ, ਮਤਲਬ ਮਗਰਲੇ ਟਾਇਰ 80 ਪੈਸੇ ਨੇ, ਮੂਹਰਲੇ ਟਾਇਰ ਹਜੇ ਘੱਟੋ ਘੱਟ 70 65 70 ਪੈਸੇ ਟਰੈਕਟਰ ਦੇ ਨਾਲ ਦੇ ਟਾਇਰ ਨੇ, ਠੀਕ ਹੈ।
ਹਾਂ, ਮਤਲਬ ਪਿੱਛੋਂ ਠੀਕ ਮੂਹਰਲੇ ਆ ਮਾਰਕਾ ਵੀ ਹਜੇ ਉਵੇਂ ਖੜਾ ਹੈਗਾ ਇੱਧਰ ਹੈਨਾ।
ਹਾਂ, ਉਵੇਂ ਹੀ ਖੜਾਗਾ। ਇਹ ਆਪਾਂ ਟਰੈਕਟਰ ਨੈਟ ਫਿੱਟ ਦੇ ਦਾਂਗੇ 4.25 ਲੱਖ ਦਾ।
4.25 ਲੱਖ ਰੁਪਏ ਦਾ।
ਠੀਕ।
ਤੇ ਆ ਆ ਗਿਆ special edition,
special edition 2019 model ਆ ਬਾਈ, ਬਰਨਾਲੇ ਦਾ ਨੰਬਰ ਹੈ। ਟਰੈਕਟਰ ਸਾਰਾ ਓਰੀਜਨਲ ਹੈ, ਘੋੜਾ ਬੰਪਰ, ਘੋੜਾ ਬੰਪਰ ਆ ਬਾਈ ਜਿਹਨੂੰ ਅਗਲਾ ਕਹਿੰਦਾ, ਐ ਨਹੀਂ ਹੈਗਾ ਨਹੀਂ ਵਿੱਚ ਵਪਾਰੀ ਭਾਈ ਹੁੰਦੇ ਨੇ, ਅਗਲਾ ਕਹਿੰਦਾ ਚਾਦਰ ਜੀ ਲਵਾ ਦੇ, ਘੋੜਾ ਬੰਪਰ ਹੀ ਬਣਾਉਣਾ।
ਘੋੜਾ ਬੰਪਰ ਹੀ ਬਣਾਈ ਵੀ ਹੈ। ਹਾਂ,
ਮਤਲਬ ਜਿਹੜਾ ਅਗਲੇ ਨੇ 8-10 ਹਜ਼ਾਰ ਰੁਪਇਆ ਲਾਇਆ ਉਹ ਹੈ, ਮਤਲਬ ਜਿਵੇਂ ਹੈਗਾ ਟਰੈਕਟਰ ਸਾਰਾ ਓਰੀਜਨਲ ਆ, 65 ਤੋਂ 70 ਪੈਸੇ ਟਾਇਰ ਨਾਲ ਦੇ ਬਾਈ ਇਹਦੇ।
ਉਹ ਹੈ ਇਹ। ਤੇ ਕਨੋਪੀ ਵਗੈਰਾ ਚੰਗੀ ਲੱਗੀ,
ਕਨੋਪੀ ਵਗੈਰਾ ਕੰਪਨੀ ਦੀ ਬਾਈ ਉਵੇਂ ਜਿਵੇਂ ਸਮਾਨ ਹੈਗਾ ਸਾਰਾ ਕੁਝ ਨਾਲ ਹਨਾ।
LED ਵੀ ਵੱਡੀ ਲੱਗੀ ਪੂਰੇ 7 ਚ।
ਇਹ ਆਪਾਂ 7 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ। ਹਾਂ,
ਠੀਕ ਹੈ, ਤੇ ਇੱਧਰ ਆ ਗਿਆ 969 4x4।
4x drive ਚ ਆ ਬਾਈ ਇਹ। ਹਾਂ, 2023 ਮਾਡਲ ਆ ਬਈ ਇਹ, 5ਵੇਂ 6ਵੇਂ ਮਹੀਨੇ ਦਾ ਟਰੈਕਟਰ ਹੈ।
ਚੱਲ
600 ਘੰਟਾ ਜੈਨੂਅਨ ਚੱਲਿਆ।
600 ਘੰਟੇ।
ਟਰੈਕਟਰ ਸਾਰਾ ਓਰੀਜਨਲ ਆ, weight ਵਗੈਰਾ ਜਿਵੇਂ ਕੰਪਨੀ ਦੇ ਲੱਗੇ ਬਾਈ ਉਵੇਂ ਨਾਲ ਹੈ।
ਉਹ ਸਾਰਾ ਕੁਝ ਨਾਲ ਹੀ ਹੈ।
ਹਾਂ, ਮੂਹਰਲੇ ਵੀ ਜਿਵੇਂ weight company ਚ ਆਉਂਦੇ ਬਾਈ। ਇਹ ਆਪਾਂ ਇੱਕੋ ਹੀ ਰੇਟ ਧਰਮੇ ਨੈਟ ਫਿੱਟ 10 ਲੱਖ ਰੁਪਏ ਦਾ ਟਰੈਕਟਰ ਦੇ।
ਪੂਰੇ 10 ਲੱਖ ਚ।
10.25 ਲੱਖ ਰੁਪਏ ਡਿਮਾਂਡ ਆਉਂਦਾ ਆਪਣੀ, ਆਪਾਂ 10 ਲੱਖ ਦੇ ਟਰੈਕਟਰ ਦੇ ਦਾਂਗੇ।
ਹਾਂ, ਤੇ 10 ਲੱਖ ਚ ਇਹ ਦੇ ਦਾਂਗੇ।
ਬਾਕੀ ਜਿਹੜੇ ਵੀ ਕੋਈ ਟਰੈਕਟਰ ਜਿਵੇਂ ਲੈਣਾ ਬੰਦੇ ਨੇ, ਮਤਲਬ ਕੰਡੀਸ਼ਨ ਲੈਣਾ, ਲੋਨ ਬਾਈ ਆਪਾਂ ਕਰਾ ਕੇ ਦੇਵਾਂਗੇ।
ਲੋਨ ਦੀ ਸੁਵਿਧਾ
ਲੋਨ ਕਰਾ ਕੇ ਅਗਲੇ ਨੂੰ ਬਿਠਾ ਕੇ ਜਿਵੇਂ ਹੋਊਗਾ, ਜਿੰਨਾ ਹੋਊ ਟਰੈਕਟਰ ਨੂੰ ਜਿਹੜੀ ਬੈਂਕ ਤੋਂ ਕਹੂਗਾ।
ਜਿਹੜੀ ਬੈਂਕ ਤੋਂ ਕਹੂਗਾ।
ਹਾਂ, ਐ ਨਹੀਂ ਹੈਗਾ ਵੀ ਮੈਂ ਕਿਸੇ ਬੈਂਕ ਨਾਲ ਟਾਈ ਅਪ ਕਰੀ ਜਾਵਾਂ ਵੀ ਤੁਸੀਂ ਉਸੇ ਦੀ ਕਰਾਓ, ਉਸੇ ਦੀ ਕਰਾਓ, ਜਿਹੜੀ ਤੋਂ ਅਗਲੇ ਨੂੰ ਫਾਇਦਾ ਲੱਗੂ ਬਾਈ। ਦੇਖੋ, ਮੈਂ ਤਾਂ ਟਰੈਕਟਰ ਵੇਚਣੇ ਆ, ਆਪਦੀ ਕਮਾਈ ਕਰਨੀ ਆ, ਲੋਨ ਅਗਲੇ ਨੇ ਭਰਨਾ, ਵਿੱਚ ਬਥੇਰੇ ਲੋਨ 'ਚ ਗਲ ਘੋਟਦੇ ਆ ਬਾਈ, ਪਰ ਆਪਾਂ ਉਹ ਕੰਮ ਨਹੀਂ ਕਰਨਾ।
ਹਾਂ, ਮੈਂ ਆਪਾਂ ਤਾਂ ਮੂਹਰੇ ਬੰਦੇ ਨੂੰ ਬਿਠਾ ਦਾਂਗੇ।
ਹਾਂ, ਬਿਠਾ ਕੇ ਅਗਲੇ ਨਾਲ ਗੱਲ ਕਰਕੇ ਕਿਸ਼ਤਾਂ ਬਣਵਾ ਕੇ ਵੀ ਆਹ ਤੇਰਾ ਇੰਨਾ ਲੋਨ ਹੁੰਦਾ ਬਾਈ, ਇੰਨੀ ਤੇਰੀ ਕਿਸ਼ਤ ਬਣਦੀ ਆ, ਜਿਵੇਂ ਉਹ ਅਗਲੇ ਨੂੰ ਦੱਸ ਕੇ ਦੇਵਾਂ। ਠੀਕ।
ਤੇ ਪਿੰਡ ਬਾਈ ਆਪਣਾ ਕੱਲੋ।
ਪਿੰਡ ਆਪਣਾ ਕੱਲੋ ਹੈ, ਜ਼ਿਲ੍ਹਾ ਮਾਨਸਾ ਹੈ ਆਪਣਾ। ਜੇ ਤੁਸੀਂ ਇੱਧਰੋਂ ਮਾਨਸਾ ਜਾਂ ਰਾਮਪੁਰੇ ਕੋਲੋਂ ਆਓਗੇ ਤਾਂ ਭਾਈ ਜੱਸੋ ਤੋਂ ਕੋਟਲੀ ਕਲਾਂ ਤੋਂ ਕੱਲੋ ਆ ਜਾਂਦਾ। ਜੇ ਤੁਸੀਂ ਤਲਵੰਡੀ ਵਾਲੀ ਸਾਈਡ ਤੋਂ ਆਓਗੇ ਤਾਂ ਸੰਦੋਹਾ ਤੇ ਰਾਜਗੜ੍ਹ ਕੁੱਬੇ ਕੱਲੋ ਆ ਜਾਂਦਾ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਜਿਹੜਾ ਤੁਹਾਡਾ ਨੰਬਰ ਆ ਬਾਈ ਉਹ ਦੱਸ ਦਿਓ ਇੱਕ।
ਹਾਂ, ਉਹ ਨੰਬਰ 94788 77031, ਇਹ ਮੇਰਾ ਨੰਬਰ ਆ ਗਿਆ ਬਾਈ।
ਹਾਂਜੀ, ਤੇ ਬਾਕੀ ਹਾਂਜੀ
ਇੱਕ ਨੰਬਰ ਹੈਗਾ 94179 39309, ਇਹ ਡੈਡੀ ਦਾ ਨਾਮ ਮੇਜਰ ਸਿੰਘ ਮਾਨ।
ਮੇਜਰ ਸਿੰਘ ਮਾਨ, ਮੇਜਰ ਸਿੰਘ ਮਾਨ ਦੇ ਆਪਾਂ ਘਰੇ ਖੜੇ ਆ। ਜੇ ਕਿਸੇ ਨੂੰ ਪੁੱਛਣਾ ਹੋਇਆ ਤਾਂ ਮੇਜਰ ਸਿੰਘ ਮਾਨ ਦਾ ਘਰ ਪੁੱਛ ਕੇ ਆ ਜਾਣ।
ਹਾਂ ਹਾਂ, ਬਸ ਮੇਜਰ ਮਾਨ, ਹਾਂ, ਮੇਜਰ ਸਿੰਘ ਮਾਨ ਜਾਂ ਮੇਜਰ ਮੈਂਬਰ ਕਹਦੇ ਅਗਲਾ।
ਠੀਕ ਹੈ, ਤੇ ਠੀਕ ਹੈ, ਤੇ ਬਾਕੀ ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ ਹੈਗਾ।
ਠੀਕ।